ਸੱਜਣੋ ਤੇ ਮਿੱਤਰੋ, ਕਿੱਦਾਂ ਫਿਰ? ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ, PB 28 ਵਾਲੇ ਬਲੌਗ ਦੇ ਵਿੱਚ। ਤੁਹਾਨੂੰ ਪਤਾ ਵੀ ਕਣਕਾਂ ਵੱਢੀਆਂ ਜਾ ਚੁੱਕੀਆਂ ਨੇ ਤੇ ਆਪਾਂ ਕਰਨ ਲੱਗੇ ਮੱਕੀ ਦੀ ਤਿਆਰੀ ਤੇ ਅੱਜ ਤਵੀਆਂ ਨਾਲ ਵਾਹ ਰਹੇ ਹਾਂ। ਤੇ ਉਹ ਪਰਲੇ ਪਾਸੇ ਕਿਸੇ ਦੀ ਹਜੇ ਬਣਾਉਣ ਵਾਲੀ ਹੈ ਤੂੜੀ, ਆਪਾਂ ਨੇ ਲਾ ਤੀ ਅੱਗ ਨੇੜੇ ਨੇੜਿਓਂ ਵਾਹ ਕੇ ਤੇ ਇਸ ਤੋਂ ਬਾਅਦ ਕਰਦੇ ਹਾਂ ਤਿਆਰੀ। ਲਓ ਫਿਰ ਆਪਾਂ ਤਵੀਆਂ ਕੱਢ ਕੇ ਪਾ ਲਿਆ ਹਲ ਤੇ ਸੁਹਾਗਾ, ਤਵੀਆਂ ਨਾਲ ਕੇਰਾਂ ਵਾਹਤੀ, ਹੁਣ ਵਾਹਾਂਗੇ ਸੁਹਾਗੇ ਨਾਲ, ਹਲਾਂ ਨਾਲ। ਤੇ ਬਾਈ ਗਰਮੀ ਬਹੁਤ ਆ ਤੇ ਆਪਾਂ ਟਰੈਕਟਰ ਵੀ ਖੜ੍ਹਾ ਤਾ ਦਿਨੇ ਤੇ ਆ ਗਏ ਛਾਂ ਦੇ ਵਿੱਚ। ਤੇ ਆਪਣੇ ਟਰੈਕਟਰ ਦੇ ਤੁਹਾਨੂੰ ਪਤਾ ਛਤਰੀ ਵੀ ਨਹੀਂ ਹੈਗੀ ਤੇ ਤਾਂ ਵੀ ਝੋਟਾ ਡਟਿਆ ਹੋਇਆ, ਕਹਿੰਦੇ ਵਾਹੀ ਜਾਂਦਾ ਸਿਖਰ ਦੁਪਹਿਰ ਦੇ ਵਿੱਚ। ਬਾਈ ਹਾਲਤ ਹੋ ਚੁੱਕੀ ਆ ਪੂਰੀ ਆਪਣੀ ਖਰਾਬ, ਪੂਰੀ ਖਰਾਬ ਹੋ ਚੁੱਕੀ ਆ। ਫਾਈਨਲੀ ਆਪਾਂ ਦੋ ਵਾਰ ਹਲਾਂ ਨਾਲ ਵਾਹ ਕੇ ਸੁਹਾਗਾ ਮਾਰਤਾ, ਪਹਿਲਾਂ ਤਵੀਆਂ ਨਾਲ ਵਾਹ ਕੇ, ਮੈਂ ਕਿਹਾ ਬਸ ਵੀ। ਤੇ ਚਲੋ ਅਗਲੇ ਦਿਨ ਆਪਾਂ ਨੇ ਬੀਜਤੀ ਤੀਗੀ ਮੱਕੀ ਵਾਹ ਬੂਹ ਕੇ ਤੇ ਤੁਹਾਨੂੰ ਉਹ ਬਲੌਗ ਆਪਾਂ ਬਣਾਇਆ ਨਹੀਂ ਹੈਗਾ। ਤੇ ਅੱਜ ਲਾ ਰਹੇ ਹਾਂ ਆਪਾਂ ਪਾਣੀ ਤੇ ਅੱਜ ਵੀ ਧੁੱਪ ਬਹੁਤ ਆ ਗਈ। ਤੇ ਆਹ ਲੰਬੂ ਲੰਬੂ ਵਾਰ-ਵਾਰ ਪਾਣੀ ਪੀ ਰਿਹਾ ਤੇ ਸੂਰਜ ਕਹਿੰਦਾ ਮੇਰੇ ਸਿਰ ਤੇ ਆ ਕੇ ਖੜ੍ਹ ਗਿਆ, ਪਰਾਂ ਉਰਾਂ ਨਹੀਂ ਹੁੰਦਾ। ਇਹ ਤੋੜ ਰਿਹਾ ਸੀਗਾ ਤੋਰੀਆਂ ਦਿਨੇ ਤੇ ਮੋਟਰ ਆਪਣੀ ਚੱਲਦੀ ਤੇ ਪਤੰਦਰ ਪਾਣੀ ਵੀ। ਮੈਂ ਕਿਹਾ ਲੱਗਦੇ ਹੱਥ ਫਿਰ ਆਪਾਂ ਵੀ ਪਾਣੀ ਪੀ ਲੈਂਦੇ ਹਾਂ ਤੇ ਆਪਣੀ ਪਿਆਸ ਬੁਝਾ ਲੈਂਦੇ ਹਾਂ ਤੇ ਪੀਤਾ ਪਾਣੀ। ਬਈ ਮੋਟਰ ਤੇ ਪਾਣੀ ਪੀਣ ਦਾ ਨਜ਼ਾਰਾ ਹੀ ਵੱਖਰਾ, ਨਾਲੇ ਮਾਰਿਆ ਮੂੰਹ ਤੇ ਛਿੱਟੇ ਮਾਰੇ ਤੇ ਫੇਰ ਚੱਲ ਪਏ ਆਪਾਂ ਆਪਣੇ ਖੱਤੇ ਵੱਲ ਨੂੰ। ਤੇ ਆਹ ਜਾਨਵਰ ਦੱਸਿਓ ਬਈ ਕਿਹੜੇ ਨੇਗੇ, ਇਹ ਵੀ ਫਿਰਦੇ ਤੇਗੇ ਇੱਥੇ ਪਹਿਲਾਂ ਪਾਉਂਦੇ ਆਪਣੇ ਖੱਤੇ ਦੇ ਵਿੱਚ। ਤੇ ਫਾਈਨਲੀ ਆਪਣੀ ਮੱਕੀ ਨੂੰ ਪਾਣੀ ਲੱਗ ਗਿਆ ਤੇ ਮੱਕੀ ਨੂੰ ਪਾਣੀ ਲੱਗ ਕੇ ਹੁਣ ਆਪਾਂ ਹੋ ਗਏ ਵਿਹਲੇ, ਹੁਣ ਕਰਦੇ ਹਾਂ ਆਰਾਮ। ਤੇ ਤੁਸੀਂ ਕਰੋ ਆਪਣਾ ਬਲੌਗ ਇੰਜੋਏ ਤੇ ਦੱਸਿਓ ਕਿੱਦਾਂ ਲੱਗਿਆ।